ਮੁੱਖ ਮੰਤਰੀ ਭਗਵੰਤ ਮਾਨ ਤੋਂ ਸਪੱਸ਼ਟੀਕਰਨ ਲੈਣ ਉਪਰੰਤ ਜਥੇਦਾਰ ਅਕਾਲ ਤਖਤ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ ਕਿ ਮੁੱਖ ਮੰਤਰੀ ਦੀ ਵਾਇਰਲ ਹੋਈ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਇਸ ਸੰਬੰਧੀ ਮੁੱਖ ਮੰਤਰੀ ਪਾਸੋਂ ਕੋਈ ਦੋ ਜਾਂਚ ਕਰਨ ਵਾਲੀਆਂ ਲੈਬਾਂ ਦੇ ਨਾਮ ਮੰਗੇ ਗਏ ਸਨ, ਜਿੱਥੇ ਵੀਡੀਓ ਦੀ ਜਾਂਚ ਕਰਵਾਈ ਜਾਵੇਗੀ ਅਤੇ ਪੰਥ ਦੇ ਸਾਹਮਣੇ ਸੱਚ ਲਿਆਂਦਾ ਜਾਵੇਗਾ। ਜਥੇਦਾਰ ਨੇ ਕਿਹਾ ਕਿ ਜਦੋਂ ਗਲਤੀ ਕਰਨ ਵਾਲਾ ਰਾਜ ਸੱਤਾ ਵਿੱਚ ਹੋਵੇ ਤਾਂ ਫਿਰ ਅਕਾਲ ਤਖਤ ਦਾ ਹੋਰ ਫਰਜ਼ ਬਣ ਜਾਂਦਾ ਹੈ ਕਿ ਉਸ ਤੋਂ ਪੁੱਛਗਿੱਛ ਕੀਤੀ ਜਾਵੇ। ਜਥੇਦਾਰ ਨੇ ਕਿਹਾ ਕਿ ਮੁੱਖ ਮੰਤਰੀ ਤੋਂ ਗੋਲਕ, ਸਿੱਖ ਰਹਿਤ ਮਰਿਆਦਾ ਅਤੇ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ ਵੀਡੀਓ ਦੇ ਮਸਲੇ 'ਤੇ ਸਪੱਸ਼ਟੀਕਰਨ ਲਿਆ ਗਿਆ ਹੈ। ਮੁੱਖ ਮੰਤਰੀ ਵੱਲੋਂ ਦਿੱਤੇ ਗਏ ਸਪੱਸ਼ਟੀਕਰਨ ਨੂੰ ਸਵੀਕਾਰ ਕਰ ਲਿਆ ਗਿਆ ਹੈ, ਪਰ ਵਿਵਾਦਿਤ ਵੀਡੀਓ ਦਾ ਸੱਚ ਸਾਹਮਣੇ ਲਿਆਉਣ ਲਈ ਇਸ ਦੀ ਜਾਂਚ ਕਰਵਾਈ ਜਾਵੇਗੀ। ਜਥੇਦਾਰ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਜੇਕਰ ਉਹਨਾਂ ਨੂੰ ਸਿੱਖ ਰਹਿਤ ਮਰਿਆਦਾ ਬਾਰੇ ਪੂਰੀ ਜਾਣਕਾਰੀ ਨਹੀਂ ਹੈ ਤਾਂ ਉਹ ਉਸ 'ਤੇ ਕੋਈ ਬਿਆਨਬਾਜ਼ੀ ਨਾ ਕਰਨ। ਇਸ ਦੇ ਜਵਾਬ ਵਿੱਚ ਭਗਵੰਤ ਮਾਨ ਨੇ ਭਰੋਸਾ ਦਿਵਾਇਆ ਕਿ ਉਹ ਭਵਿੱਖ ਵਿੱਚ ਸਿੱਖ ਮਸਲਿਆਂ 'ਤੇ ਕੋਈ ਟਿੱਪਣੀ ਨਹੀਂ ਕਰਨਗੇ। ਜਥੇਦਾਰ ਨੇ ਕਿਹਾ ਕਿ ਉਹਨਾਂ ਭਗਵੰਤ ਮਾਨ ਨੂੰ ਐਸਜੀਪੀਸੀ ਦੇ ਖਰਚਿਆਂ ਦਾ ਸੰਬੰਧੀ ਐਸਜੀਪੀਸੀ ਦਾ ਗਜ਼ਟ ਵੀ ਸੌਂਪਿਆ ਗਿਆ ਹੈ, ਜਿਸ ਵਿੱਚ ਇੱਕ ਇੱਕ ਪੈਸੇ ਦੇ ਖਰਚ ਦੀ ਜਾਣਕਾਰੀ ਦਰਜ ਹੈ। ਜਥੇਦਾਰ ਨੇ ਮਾਨ ਨੂੰ ਕਿਹਾ ਕਿ ਉਹ ਖੁਦ ਇਸ ਨੂੰ ਪੜ੍ਹਨ ਅਤੇ ਆਪਣੇ ਹੋਰਨਾਂ ਆਗੂਆਂ ਨੂੰ ਵੀ ਪੜ੍ਹਾਉਣ। ਉਹਨਾਂ ਕਿਹਾ ਕਿ ਅਕਾਲ ਤਖਤ ਸਾਹਿਬ ਕਿਸੇ ਨਾਲ ਕੋਈ ਵੈਰ ਨਹੀਂ ਰੱਖਦਾ ਅਤੇ ਇੱਥੇ ਆਉਣ ਵਾਲੇ ਹਰ ਸ਼ਖਸ ਨੂੰ ਗਲ ਨਾਲ ਲਾਇਆ ਜਾਂਦਾ ਹੈ। ਸਿੰਘ ਸਾਹਿਬ ਨੇ ਕਿਹਾ ਕਿ ਮੁੱਖ ਮੰਤਰੀ ਦੇ ਸਪੱਸ਼ਟੀਕਰਨ ਤੋਂ ਬਾਅਦ ਹੁਣ ਸਾਰਿਆਂ ਦੀਆਂ ਨਜ਼ਰਾਂ ਅਗਲੇ ਕਦਮ 'ਤੇ ਹਨ। ਜਥੇਦਾਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਸੱਦੀ ਜਾਵੇਗੀ, ਜਿਸ ਵਿੱਚ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਅਗਲਾ ਹੁਕਮਨਾਮਾ ਜਾਂ ਫੈਸਲਾ ਸੁਣਾਇਆ ਜਾਵੇਗਾ। ਸਿੰਘ ਸਾਹਿਬ ਨੇ ਕਿਹਾ ਕਿ ਬੰਗਿਆਂ ਵਾਲੇ ਮਸਲੇ 'ਤੇ ਸਰਕਾਰ ਨੇ ਬਹੁਤ ਕਾਹਲੀ ਕੀਤੀ ਹੈ ਅਤੇ ਬਹੁਤ ਸਾਰੇ ਪਾਵਨ ਸਰੂਪਾਂ ਭਾਈ ਚਤਰ ਸਿੰਘ, ਜੀਵਨ ਸਿੰਘ ਹੁਰਾਂ ਅਤੇ ਦਮਦਮੀ ਟਕਸਾਲ ਤੋਂ ਛਪਦੇ ਰਹੇ ਹਨ। ਬਹੁਤ ਸਾਰੇ ਗੁਰਦੁਆਰੇ ਸਾਹਿਬ ਵਿੱਚ ਅਖੰਡ ਪਾਠ ਸਾਹਿਬ ਦੇ ਪਾਠਾਂ ਦੀਆਂ ਲੜੀਆਂ ਚੱਲਦੀਆਂ ਹਨ। ਬਹੁਤ ਸਾਰੇ ਸਰੂਪ ਅਜਿਹੇ ਹਨ, ਪਿੰਡਾਂ ਦੇ ਗੁਰਦੁਆਰੇ ਸਾਹਿਬ ਵਿੱਚ ਸਰੂਪ ਸੁਸ਼ੋਭਿਤ ਹਨ। ਕਈਆਂ ਨੇ ਸਰੂਪਾਂ ਦੀਆਂ ਰਸੀਦਾਂ ਨਹੀਂ ਸਾਂਭੀਆਂ ਹੁੰਦੀਆਂ, ਕਈਆਂ ਦੇ ਨੰਬਰ ਲੱਗੇ ਹੁੰਦੇ ਹਨ, ਪਰ ਜਿਨ੍ਹਾਂ ਦੀ ਰਸੀਦ ਨਹੀਂ ਸੰਭਾਲੀ ਗਈ, ਇਸ ਦਾ ਮਤਲਬ ਇਹ ਨਹੀਂ ਕਿ ਅਣਅਧਾਰਤ ਹਨ। ਉਹ ਗੁਰਦੁਆਰਾ ਸਾਹਿਬ ਵਿੱਚ ਹਨ ਅਤੇ ਉਹ ਸਰੂਪ ਵੀ ਸੱਚੇ ਪਾਤਸ਼ਾਹ ਦਾ ਹੈ। ਪਹਿਲਾਂ ਇੰਝ ਹੁੰਦਾ ਸੀ ਕਿ ਜਦੋਂ ਕਿਸੇ ਦੀ ਮੰਨਤ ਪੂਰੀ ਹੁੰਦੀ ਸੀ ਤਾਂ ਉਹ ਕਹਿੰਦਾ ਸੀ, ਕਿ ਅਸੀਂ ਗੁਰਦੁਆਰਾ ਸਾਹਿਬ ਵਿੱਚ ਮਹਾਰਾਜਾ ਸਾਹਿਬ ਦਾ ਸਰੂਪ ਭੇਟ ਕਰਾਂਗੇ, ਪਰ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਨਿਯਮ ਬਦਲ ਦਿੱਤੇ ਗਏ। ਸਿਰਫ਼ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਦਾ ਕੋਈ ਸਰੂਪ ਅਣਅਧਾਰਤ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰਾਂ ਵੱਲੋਂ ਕੁਤਾਹੀਆਂ ਕੀਤੀਆਂ ਗਈਆਂ ਹਨ, ਉਹਨਾਂ 'ਤੇ ਪਹਿਲਾਂ ਹੀ ਕਾਰਵਾਈ ਹੋ ਚੁੱਕੀ ਹੈ।
ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ, ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ, ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਉਹਦੀ ਫੋਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ। ਬਾਕੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਕਿਸੇ ਨਾਲ ਵੈਰ ਨਹੀਂ ਰੱਖਦਾ। ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ। ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ, ਕੋਈ ਬੰਦਾ ਆਪਣਾ ਪੱਖ ਰੱਖਦਾ, ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ, ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ। ਤੋ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ, ਉਹ ਜੋ ਵੀ ਉਹਨਾਂ ਕੋਲ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ, ਜਿਹੜੀਆਂ ਕੁਝ ਪਿਛਲੀਆਂ ਵੀਡੀਓ ਆ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦੇ ਆ, ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ, ਰਵਾਇਤ ਦੇ ਖਿਲਾਫ ਆ, ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀਕਰਨ ਹੀ ਲਏ ਗਏ ਔਰ ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਗਏ।
ਸਿੰਘ ਸਾਹਿਬ, ਉਹਨਾਂ ਕਿਹਾ ਜੀ ਵੀਡੀਓ ਮੇਰੀ ਨਕਲੀ ਹੈ ਜੀ।
ਹੁਣ ਤੱਕ ਉਹ ਬਿਆਨਬਾਜ਼ੀ, ਵਿਵਾਦਿਤ ਬਿਆਨਬਾਜ਼ੀ ਕਰਦੇ ਰਹੇ ਹੈ ਅਕਾਲ ਤਖਤ ਸਾਹਿਬ ਬਾਰੇ, ਜਥੇਦਾਰ ਸਾਹਿਬ ਬਾਰੇ, ਗੁਰੂ ਕੀ ਗੋਲਕ ਬਾਰੇ, ਉਹ ਗਲਤੀ ਮੰਨੀ ਉਹਨਾਂ ਨੇ ਆਪਣੀ?
ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇੱਦਾਂ ਨਹੀਂ ਸੀ ਬੋਲਣਾ ਚਾਹੀਦਾ। ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਵੀ ਇਹ ਨਹੀਂ ਸੀ ਬੋਲਣਾ ਚਾਹੀਦਾ।
ਜਿਹੜਾ ਵੀਡੀਓ ਦੀ ਗੱਲ ਕਰਦੇ ਹੋ, ਕਹਿੰਦੇ ਜੀ ਨਕਲੀ ਹੈ ਜੀ ਵੀਡੀਓ।
ਕੈਸੇ ਮਾਹੌਲ 'ਚ ਗੱਲਬਾਤ ਹੋਈ ਹੈ ਜੀ?
ਦੇਖੋ, ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ, ਗੁਰੂ ਦਾ ਸਿਧਾਂਤ ਆ। ਬਹੁਤ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ। ਮੇਰਾ ਸੁਭਾਅ ਬੜਾ ਖੁੱਲ੍ਹਾ ਡੁੱਲ੍ਹਾ ਵਾ। ਅਗਲੇ ਦੀ ਵੀ ਗੱਲ ਸੁਣੋ, ਗੁਰੂ ਦਾ ਸਿਧਾਂਤ ਵੀ ਦੱਸੋ। ਜੈਸਾ ਬਾਲਕ ਭਾਏ ਸੁ ਭਾਈ, ਲੱਖ ਅਪਰਾਧ ਕਮਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੈ। ਇਹ ਗੁਰੂ ਦਾ ਸਿਧਾਂਤ ਆ। ਭਈ ਇਹ ਠੀਕ ਆ, ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਵੀ ਸਿੱਖ ਰਹਿਤ ਮਰਿਆਦਾ, ਉਹਨਾਂ ਨੇ ਮੰਨਿਆ ਵੀ ਵੀ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ, ਉਹਨਾਂ ਮੰਨਿਆ ਵੀ ਨਹੀਂ ਆ। ਸਿੱਖ ਸਿਧਾਂਤਾਂ ਬਾਰੇ, ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ, ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਥੇ ਆਪਾਂ ਨੂੰ, ਕਿਉਂਕਿ ਤੁਸੀਂ CM ਹੋ, ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ। ਉਹਨਾਂ ਨੇ ਫੀਲ ਕੀਤਾ ਵੀ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ, ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ, ਇਹ ਸਾਡੀ ਰੂਹ ਦੀ ਖੁਰਾਕ ਆ। ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ। ਤੋ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ, ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ, ਸਿਧਾਂਤ ਦੀ ਗੱਲ ਆ, ਮਰਿਆਦਾ ਦੀ ਗੱਲ ਆ, ਤੇ ਮੈਂ ਕੋਈ ਵੀ ਇਦਾਂ ਦੀ ਟਿੱਪਣੀ ਨਹੀਂ ਕਰਾਂਗਾ।
ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਨੇ ਕਿਹਾ।
ਉਹਨਾਂ ਨੂੰ ਸਜ਼ਾ ਲਾਈ ਜਾ ਸਕਦੀ? ਸੁੱਤੇ ਸਿੱਖ ਨੇ, ਉਹਨਾਂ ਨੂੰ ਕੋਈ ਸਜ਼ਾ ਧਾਰਮਿਕ ਲਗਾਈ ਜਾ ਸਕਦੀ ਹੈ, ਸਿੰਘ ਸਾਹਿਬ?
ਇਹ ਦੇਖੋ, ਹਾਂਜੀ।
ਸਿੰਘ ਸਾਹਿਬ ਕਹਿੰਦੇ ਬੈਗ ਲੈ ਕੇ ਆਏ ਸਬੂਤ ਭਰ ਕੇ।